ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਸੌਕਰ ਗਰਾਊਂਡ ਦੇ ਵਿੱਚ ਖੜੇ ਹਾਂ, ਜਿੱਥੇ ਸੈਂਤੀਸਵੀਂ Australian Sikh Games ਹੋ ਰਹੀਆਂ ਨੇ। ਸੌਕਰ ਦੇ ਸੀਨੀਅਰ ਮੈਚੇਸ ਇਧਰਲੇ ਪਾਸੇ ਹੈ। ਇਸ ਵਕਤ ਅਭਿਜੋਤ ਸਿੰਘ ਐਂਡ ਅਰਮਾਨ ਸਿੰਘ ਮੇਰੇ ਨਾਲ ਨੇ, ਅ, ਆਜ਼ਾਦ ਸੌਕਰ ਕਲੱਬ ਤੋਂ, ਆਜ਼ਾਦ ਕਲੱਬ ਅ, ਮੈਲਬਨ ਤੋਂ ਮੈਲਬਨ ਤੋਂ ਇਹ ਟੀਮ ਸਾਰੀ ਆਈ ਹੈ ਔਰ ਹੁਣੇ ਹੁਣੇ ਇਹਨਾਂ ਦਾ ਜਿਹੜਾ ਮੈਚ ਆ ਉਹ ਸਮਾਪਤ ਹੋਇਆ, ਡਰਾ ਹੋਇਆ। ਜਾਣਦੇ ਹਾਂ ਵੀਰ ਹੁਣਾਂ ਤੋਂ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਇਸ ਗੇਮਸ ਦਾ ਪਾਰਟ ਬਣੇ ਹੋ। ਕਿੱਦਾਂ ਲੱਗ ਰਿਹਾ ਸਾਰਾ?
ਬਹੁਤ ਵਧੀਆ, ਸਭ ਕੁਝ ਵਧੀਆ ਸੈਟਅਪ ਹੋਇਆ, ਵਧੀਆ ਟੀਮਾਂ ਆਈਆਂ ਤੇ ਕੁਆਲਿਟੀ ਵਧੀਆ, ਸਟੈਂਡਰਡ ਵਧੀਆ ਹੈ, ਵਧੀਆ, ਹਾਂਜੀ।
ਇੰਡੀਆ ਤੋਂ ਸ਼ੌਕ ਸੀ ਸੌਕਰ ਖੇਡਣ ਦਾ ਕਿ ਇਹ ਇੱਥੇ ਹੀ ਲੱਗੀ ਆ?
ਹਾਂਜੀ, ਮੈਂ
ਸੌਕਰ ਇੰਡੀਆ ਤੋਂ ਖੇਡਦੇ ਸੀ ਜਾਂ ਇੱਥੋਂ ਬੋਰਨ ਬਰੋਟ ਅਪ ਇੱਥੇ ਹੀ ਖੇਡੇ?
ਮੈਂ ਇੱਥੇ ਜੰਮ ਪਲ, ਇੱਥੇ ਦਾ, ਇੱਥੇ ਖੇਡਣਾ ਮੈਂ।
ਪੰਜਾਬੀ ਬਹੁਤ ਸੋਹਣੀ ਬੋਲਦੇ ਫਿਰ।
Thank you, thank you. ਘਰੇ ਬੋਲੀ ਦੀ ਹੈ, ਹਾਂਜੀ।
ਨਹੀਂ, ਇਹ ਬੜੀ ਵਧੀਆ ਖਾਸੀਅਤ ਹੈ ਕਿ ਅ, ਪੰਜਾਬੀ ਘਰੇ ਬੋਲਦੇ, ਪਤਾ ਨਹੀਂ ਲੱਗਦਾ ਬੱਚੇ ਇੱਥੋਂ ਦੇ ਬੋਰਨ ਬਰੋਟ ਅਪ ਆ ਕਿ ਅ, ਇੱਥੋਂ ਇੰਡੀਆ ਤੋਂ ਇੱਥੋਂ ਆਏ ਆ। ਪਰ ਬਹੁਤ ਵਧੀਆ ਪਹਿਲੀ ਗੇਮ ਤੁਹਾਡੀ, ਤੁਸੀਂ ਕਿੱਦਾਂ ਰਹੀ ਓਵਰਆਲ, ਕਿੱਦਾਂ ਵੇਖਦੇ ਹੋ ਸਾਰੀ ਗੇਮ ਨੂੰ?
ਅ, ਸਾਡਾ ਮੈਚ ਜ਼ੀਰੋ ਜ਼ੀਰੋ ਸੀ ਹਨਾ, ਜ਼ੀਰੋ ਜ਼ੀਰੋ ਸੀ। ਟਫ ਮੈਚ ਸੀ ਕਾਫੀ, ਦੋ ਰੈੱਡ ਕਾਰਡ ਸੀ ਤੇ ਐਡੀਲੇਡ ਦੀ ਟੀਮ ਵਧੀਆ ਸੀ ਤੇ ਚਲੋ ਫਿਰ ਵੀ ਜਿੱਤ ਨਹੀਂ।
ਰੈੱਡ ਕਾਰਡ ਆਪਣੇ ਪਲੇਅਰ ਨੂੰ ਮਿਲਿਆ ਕਿਸੇ ਨੂੰ?
ਆ- ਆਪਣੇ ਨੂੰ ਤੇ ਉਹਨਾਂ ਨੂੰ ਵੀ ਇੱਕ ਇੱਕ, ਹਾਂਜੀ। ਤੇ ਟਫ ਮੈਚ ਸੀ ਹੈ ਸਾਨੇ।
ਹੋਰ ਵੀਰੇ, ਤੁਸੀਂ ਦੱਸੋ ਵੀ ਅਭਿਜੋਤ ਕਿਵੇਂ ਅ, ਪਹਿਲੀ ਵਾਰੀ ਪਾਰਟ ਲਿਆ ਸੀ ਗੇਮਸ ਦੇ ਵਿੱਚ ਕਿ ਇਸ ਤੋਂ ਪਹਿਲਾਂ ਵੀ ਖੇਡੇ ਹੋ?
ਦੂਜੀ ਵਾਰੀ ਖੇਡਿਆ। ਐਡਲੇਡ ਵੀ ਖੇਡਿਆ ਸੀ ਇੱਕ ਵਾਰੀ, ਹੁਣ ਮੈਨੂੰ ਜ਼ਿਆਦਾ ਮੌਕਾ ਮਿਲਿਆ ਟੀਮ 'ਚ ਖੇਡਣ ਦਾ, ਵਧੀਆ।
ਮੁਕਾਬਲੇ ਕਿੱਦਾਂ ਲੱਗਦਾ ਵੀ ਜਦੋਂ ਜਿਹੜਾ ਕੰਪੀਟੀਸ਼ਨ ਆ ਉਹ ਐਡੀਲੇਡ ਦੇ ਵਿੱਚ ਜ਼ਿਆਦਾ ਵਧੀਆ ਸੀ ਜਾਂ ਇੱਥੇ ਜ਼ਿਆਦਾ ਹੋਰ ਜ਼ਿਆਦਾ ਕੰਪੀਟੀਸ਼ਨ ਹੋਏਗਾ?
ਇੱਥੇ ਅਜੇ ਦੇਖਾਂਗੇ ਬਾਕੀ ਮੈਚਸ, ਹਜੇ ਪਹਿਲਾ ਮੈਚ ਹੀ ਹੋਇਆ, ਦੇਖਾਂਗੇ।
ਕਿਉਂਕਿ ਇਸ ਤੇ ਸੁਣਨ ਦੇ ਵਿੱਚ ਆਇਆ ਵੀ ਸਾਰੀਆਂ ਏਜ ਕੈਟਾਗਰੀ ਦੀਆਂ ਤਕਰੀਬਨ ਇੱਕ ਸੌ ਅੱਸੀ ਪਲੱਸ ਇੱਕ ਸੌ ਅੱਸੀ ਟੀਮਸ ਨੇ ਸੌਕਰਸ ਦੀਆਂ, ਐਂਡ ਸੀਨੀਅਰ ਟੀਮਸ ਦੀ ਕੋਈ ਜਾਣਕਾਰੀ ਹੈ ਕਿ ਟੋਟਲ ਕਿੰਨੀਆਂ ਟੀਮਸ ਨੇ ਤੁਹਾਡੇ?
ਸੀਨੀਅਰ ਪਤਾ ਨਹੀਂ, ਮੈਨੂੰ ਲੱਗਦਾ ਇਹ ਚਾਰ ਚਾਰ ਟੀਮਾਂ, ਪੰਜ ਪੰਜ ਟੀਮਾਂ ਹੈਗੀਆਂ ਗਰੁੱਪਾਂ 'ਚ ਤੇ ਹੋਣੇ ਚਾਰ ਪੰਜ ਗਰੁੱਪ।
ਸੋ ਇਹਨੂੰ ਬੇਸਿਕਲੀ ਗਰੁੱਪ ਵਾਈਜ਼ ਵੰਡਿਆ ਹੋਇਆ।
ਹਾਂਜੀ, ਗਰੁੱਪ ਵਾਈਜ਼, ਹਾਂਜੀ। ਸਾਡੇ ਤਿੰਨ ਮੈਚ ਹੋਣੇ ਆ, ਮੈਨੂੰ ਲੱਗਦਾ ਚਾਰ ਟੀਮਾਂ ਆ ਗਰੁੱਪ 'ਚ।
ਸੋ ਐਕਸਾਈਟਮੈਂਟ ਪੂਰੀ ਆ, ਜਿੱਤ ਕੇ ਜਾਣਾ ਇਸ ਵਾਰੀ?
ਪੂਰੀ ਆ, ਪੂਰੀ, ਜਿੱਤ ਕੇ ਜਾਵਾਂਗੇ, ਹਾਂ, ਧੱਕ ਪਾਵਾਂਗੇ ਪੂਰੀ।
ਤੇ ਜਿੱਤਣ ਤੋਂ ਬਾਅਦ ਕੀ ਪਲਾਨ ਨੇ?
ਜਿੱਤਣ ਤੋਂ ਬਾਅਦ ਸੈਲੀਬ੍ਰੇਟ ਕਰਨਾ ਹੁਣ, ਹੋਰ ਕੀ ਹੈ, ਸੈਲੀਬ੍ਰੇਸ਼ਨ ਤੇ ਹਾਂ।
ਡਰਾਈਵ ਕਰਕੇ ਆਏ ਹੋ?
ਡਰ- ਮੈਂ ਜਹਾਜ਼ 'ਚ ਆਇਆ, ਉੱਡ ਕੇ ਆਇਆ, ਹਾਂਜੀ, ਫਲਾਈਟ।
ਅੱਛਾ, ਉੱਡ ਗਿਆ ਵੀਰ। ਤੇ ਇਸੇ ਤਰ੍ਹਾਂ ਕਹਿੰਦੇ ਵੀ ਕੱਪ ਆ ਜਿਹੜਾ ਉਡਾ ਕੇ ਜਾਣਾ। ਬਹੁਤ ਵਧੀਆ ਅ, ਵੀਰੇ, ਬਹੁਤ ਵਧੀਆ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਐਂਡ ਬੈਸਟ ਵਿਸ਼ੇਸ ਸਾਡੇ ਵੱਲੋਂ। ਆਜ਼ਾਦ ਕਲੱਬ ਮੈਲਬਨ ਦੇ ਬੱਚੇ ਇਹ। ਇਹਨਾਂ ਤੋਂ ਸਾਡਾ ਗੱਲਬਾਤ ਕਰਨ ਦਾ ਮਕਸਦ ਸਿਰਫ ਇੰਨਾ ਹੈ ਕਿ ਤੁਸੀਂ ਬੱਚਿਆਂ ਦੇ ਵਿੱਚ ਉਹਨਾਂ ਦੀ ਭਾਸ਼ਾ, ਬੇਸ਼ੱਕ ਇੱਥੋਂ ਦੇ ਜੰਮੇ ਪਲੇ ਨੇ, ਪਰ ਪੇਰੈਂਟਸ ਨੂੰ ਵਧਾਈ ਬਣਦੀ ਆ ਕਿ ਇਹਨਾਂ ਦੇ ਘਰੇ ਪੰਜਾਬੀ ਬੋਲਣਾ ਜਿਹੜਾ ਜਾਣਕਾਰੀ ਰੱਖ- ਜ਼ਿਆਦੀ ਰੱਖੀ ਹੈ, ਯਾਰੀ ਰੱਖੀ ਹੈ ਔਰ ਬੜਾ ਵਧੀਆ ਪੰਜਾਬੀ ਬੋਲਦੇ ਨੇ। ਐਕਸਾਈਟਮੈਂਟ ਉਹਨਾਂ ਦੇ ਚਿਹਰੇ ਤੋਂ ਆਪ ਕਹਿ ਕੇ ਕਿ ਮੈਂ ਬੋਲਣਾ ਚਾਹੁੰਦਾ। ਸੋ ਕਿਤੇ ਨਾ ਕਿਤੇ ਇਹਨਾਂ ਗੇਮਸ ਦੇ ਨਾਲ ਨਾਲ ਲੀਡਰਸ਼ਿਪ ਕੁਆਲਿਟੀ ਹੈ ਜਿਹੜੀ ਉਹ ਵੀ ਬਿਲਡ ਹੁੰਦੀ ਹੈ ਸਾਹਮਣੇ ਆਉਣ ਦੀ। ਸੋ ਜੁੜੇ ਰਹੋ ਇਸੇ ਤਰ੍ਹਾਂ ਪੰਜਾਬ ਟੀਵੀ ਦੇ ਨਾਲ, ਆਪਾਂ ਹੋਰ ਗੱਲਾਂ ਬਾਤਾਂ ਦੇ ਨਾਲ ਤੁਹਾਡੇ ਨਾਲ ਸਾਂਝ ਪਾਵਾਂਗੇ। ਸ਼ੁਕਰੀਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to Acme Migration. Acme Migration, ਜਿਵੇਂ ਤੁਸੀਂ ਸਾਰੇ ਜਾਣਦੇ ਹੋ ਜੀ, ਅਸੀਂ ਇੱਕ ਵੀਜ਼ਾ ਕੰਸਲਟੈਂਸੀ ਸਰਵਿਸਿਜ਼ ਆ। ਆਪਾਂ ਹਰ ਤਰ੍ਹਾਂ ਦੇ ਵੀਜ਼ਾਸ ਦੇ ਵਿੱਚ ਤੁਹਾਡੀ ਹੈਲਪ ਕਰਦੇ ਹਾਂ, ਜਿਹਦੇ ਵਿੱਚ EMPLOYER sponsored visas ਆ, skilled visa, work visa, temporary visas, parent ਜਾਂ ਫੈਮਿਲੀ ਵੀਜ਼ਾਸ ਹੈ। ਨਾਲ ਦੀ ਨਾਲ ਤੁਹਾਡੀ ਸਟੂਡੈਂਟ ਵੀਜ਼ਾ ਦੇ ਵਿੱਚ ਆਪਾਂ ਹੈਲਪ ਕਰਦੇ ਹਾਂ ਤੇ ਜੇ ਤੁਸੀਂ ਐਡਮਿਸ਼ਨਸ ਲੈਣਾ ਚਾਹੁੰਦੇ ਹੋ ਯੂਨੀਵਰਸਿਟੀ ਜਾਂ ਕਾਲਜ ਵਿੱਚ ਜਾਂ ਕੋਰਸ ਚੇਂਜ ਕਰਨਾ ਚਾਹੁੰਦੇ ਹੋ, ਉਹਦੇ ਵਿੱਚ ਵੀ ਆਪਾਂ ਆਪਣੀ ਸਰਵਿਸਿਜ਼ ਪ੍ਰੋਵਾਈਡ ਕਰਦੇ ਹਾਂ। ਸਾਡੀ ਐਕਸਪਰਟ ਟੀਮ ਹੈ ਜੀ, ਜਿਹਦੇ ਵਿੱਚ ਆਪਾਂ ਮਾਈਗ੍ਰੇਸ਼ਨ ਏਜੰਟ ਤੇ ਐਜੂਕੇਸ਼ਨ ਟੀਮ, ਪੂਰਾ ਐਕਸਪਰਟ ਪੈਨਲ ਹੈ। ਤੁਸੀਂ ਸਾਨੂੰ ਮਿਲ ਸਕਦੇ ਹੋ ਜੀ ਮੈਲਬਨ ਦੇ ਵਿੱਚ ਸਿਟੀ ਦੇ ਵਿੱਚ ਤੇ ਨਾਲ ਦੀ ਨਾਲ ਡੈਂਡਨੋਂਗ ਬ੍ਰਾਂਚ ਹੈ ਸਾਡੀ। ਇਸ ਤੋਂ ਇਲਾਵਾ ਜੇ ਇੰਡੀਆ ਦੇ ਵਿੱਚ ਹੋ ਤੁਸੀਂ ਤੇ ਤੁਸੀਂ ਸਾਨੂੰ ਅੰਮ੍ਰਿਤਸਰ ਆਫਿਸ ਜਾਂ ਸਾਡੇ ਗੁਜਰਾਤ ਦੇ ਵਿੱਚ ਬ੍ਰਾਂਚਿਸ ਆ, ਉੱਧਰ ਜਾ ਕੇ ਵੀ ਸਾਨੂੰ ਮਿਲ ਸਕਦੇ ਹੋ। ਸੋ ਕਿਸੇ ਵੀ ਤਰ੍ਹਾਂ ਦੀ ਤੁਹਾਡੀ ਕੁਐਰੀ ਹੈ ਵੀਜ਼ਾ, ਐਡਮਿਸ਼ਨ ਜਾਂ ਇਮੀਗ੍ਰੇਸ਼ਨ ਲੈ ਕੇ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ at w w w dot acmemigration dot com ਤੇ। Thank you.